ਪੰਥ ਨੂੰ ਕਮਜ਼ੋਰ ਕਰਨ ਵਿੱਚ ਸ੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਹੱਥ ਹੈਗਾ ਇਹ ਖਾਲਸਾ ਪੰਥ ਦੀ ਕਚਹਿਰੀ 'ਚ ਮੈਂ ਬੇਨਤੀ ਕਰ ਰਿਹਾ ਕਿ ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਜੋ ਕਹਿ ਰਿਹਾ ਪੂਰਾ ਹੀ ਹੈ ਹੋ ਸਕਦਾ ਮੈਂ ਗਲਤ ਹਾਂ ਪਰ ਤੁਸੀਂ ਇਸ ਤੇ ਜਾਂਚ ਕਰੋ ਕਿ ਜਦੋਂ ਤੋਂ ਸ੍ਰੀਮਾਨ ਸਿੰਘ ਸਾਹਿਬ ਜਥੇਦਾਰੀ ਤੇ ਆਏ ਨੇ ਸ੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪਹਿਲਾਂ ਤਾਂ ਕੱਲ ਤਾਂ ਇਹ ਕੱਲ ਤੱਕ ਤਾਂ ਯਤਿਮ ਸੀ ਕਹਿੰਦੇ ਸੀ ਮੈਂ ਯਤਿਮ ਆ ਮੈਨੂੰ ਸ਼ਰਮਣੀ ਕਮੇਟੀ ਨੇ ਪਾਲਿਆ ਮੈਨੂੰ ਪੜਾਇਆ ਮੇਰਾ ਘਰ ਨਹੀਂ ਕਿਤੇ ਮੈਨੂੰ ਖੁਦ ਵੀ ਇਹਨਾਂ ਨੇ ਕਿਹਾ ਵੀ ਮੇਰਾ ਘਰ ਨਹੀਂ ਕਿਤੇ ਤੇ ਅੱਜ ਸ਼੍ਰੀਮਾਨ ਸਿੰਘ ਸਾਹਿਬ ਜੀ ਬਠੰਡੇ ਵਿੱਚ ਤੁਹਾਡੀਆਂ ਕਰੋੜਾਂ ਦੀਆਂ ਕੋਠੀਆਂ ਨੇ ਉਹ ਤੁਹਾਨੂੰ ਕਿੱਥੋਂ ਮਿਲੀਆਂ ਉਹ ਤੁਸੀਂ ਕਿੱਥੋਂ ਲਿਆਂ ਕਿਤੇ ਐਸਾ ਤਾਂ ਨਹੀਂ ਕਿ ਸਿੱਖ ਵਿਰੋਧੀ ਸ਼ਕਤੀਆਂ ਨਾਲ ਤੁਸੀਂ ਅੰਦਰੋਂ ਮਿਲੇ ਹੋਏ ਤੇ ਮਿਲ ਕੇ ਤੁਸੀਂ ਪੰਥ ਦਾ ਨੁਕਸਾਨ ਕਰ ਰਹੇ ਹੋ ਪੰਥਕ ਸ਼ਖਸੀਅਤਾਂ ਦਾ ਨੁਕਸਾਨ ਕਰ ਰਹੇ ਹੋ ਅੱਜ ਸਦਾਰ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਦਾ ਇੱਕ ਮੈਂਬਰ ਇੱਕ ਬੰਦਾ ਸ਼੍ਰੀਮਾਨ ਸਿੰਘ ਸਾਹਿਬ ਜੀ ਤੁਸੀਂ ਪੰਥ ਦੇ ਸਾਹਮਣੇ ਲਿਆ ਆ ਵੀ ਆ ਬੰਦਾ ਸਰਦਾਰ ਸੁਖਵੀਰ ਸਿੰਘ ਦੇ ਬਾਦਲ ਦੇ ਮੁਕਾਬਲੇ ਹੈਗਾ ਤੇ ਪੰਥ ਤੁਹਾਨੂੰ ਮੰਨ ਜੇ ਵੀ ਆ ਮੈਂ ਪੈਦਾ ਕੀਤਾ ਮੈਂ ਪੰਥ ਨੂੰ ਦੇਣ ਦਿੱਤੀ ਹੈ ਤੁਸੀਂ ਸ਼੍ਰੋਮਣੀ ਕਮੇਟੀ ਦਾ ਬਜਟ اجلاس 'ਚ ਤੁਸੀਂ ਗੈਰ ਹਾਜ਼ਰ ਸੀ ਸ਼੍ਰੋਮਣੀ ਕਮੇਟੀ ਦਾ ਆ ਜਿਹੜਾ ਪ੍ਰਧਾਨਗੀ ਦਾ اجلاس ਸੀ ਉਹਦੇ ਤੁਸੀਂ ਗੈਰ ਹਾਜ਼ਰ ਸੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਆ ਜਿਹੜਾ ਹੁਣ ਨਿਕਲਿਆ ਗੁਰਪੁਰ ਮਾਰਿਆ ਦਾ 555ਵਾਂ ਉਹਦੇ ਵਿੱਚ ਤੁਸੀਂ ਪੰਥ ਦੇ ਗੈਰ ਹਾਜ਼ਰ ਤੁਸੀਂ ਗੁਰਪੁਰਵ ਵਾਲੇ ਦਿਨ ਗੁਰਦੁਆਰੇ ਮੱਥਾ ਟੇਕਣ ਵੀ ਨਹੀਂ ਗਏ ਤੁਹਾਡਾ ਮਤਲਬ ਕਿਸ ਦੇ ਕਿਹੜੇ ਧਰਮ ਨੂੰ ਤੁਸੀਂ ਬਿਲੋਂਗ ਕਰਦੇ ਹੋ ਕੋਈ ਸਿੱਖ ਨਹੀਂ ਹੋਣਾ ਜਿਹੜਾ ਗੁਰੂ ਨਾਨਕ ਦੇਵ ਜੀ ਦੇ 555ਵੇਂ ਸਾਲ ਵਿੱਚ ਮੱਥਾ ਟੇਕਣ ਨਾ ਗਿਆ ਹੋਵੇ ਸਾਰੇ ਸਿੱਖ ਗਏ ਦੁਕਾਨਾਂ ਬੰਦ ਕਰਕੇ ਕਾਰੋਬਾਰ ਛੱਡ ਕੇ ਬੱਚੇ ਪੜਾਈਆਂ ਛੱਡ ਕੇ ਠੰਡ ਨਾ ਵਿਚਾਰਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਹਿਦ ਪੰਥ ਦੀ ਨੁਮਾਇੰਦਾ ਜ਼ਮਾਤ ਹੈ ਉਹ ਸੁਲਤਾਨਪੁਰ ਉਸ ਸਮਾਗਮ ਨੂੰ ਵੱਡੇ ਪੱਧਰ ਤੇ ਮਨਾ ਰਹੀ ਹੈ ਸਾਰੇ ਸਿੰਘ ਸਾਹਿਬਾਨ ਆਏ ਤੁਸੀਂ ਬਹਿਰਾਜ਼ ਹੋ ਤੁਸੀਂ ਦੁਬਈ ਫਿਰਦੇ ਹੋ ਤੁਸੀਂ ਕਿਤੇ ਹੋਰ ਫਿਰਦੇ ਹੋ ਇਹ ਲਿਫਾਫਿਆਂ ਦੇ ਚੱਕਰ ਚ ਪਾ ਨਹੀਂ ਤੁਸੀਂ ਕੌਮ ਦਾ ਨੁਕਸਾਨ ਕਰੀ ਜਾ ਰਹੇ ਸ੍ਰੀਮਾਨ ਸਿੰਘ ਸਾਹਿਬ ਜੀਓ ਤੁਹਾਡੇ ਚਰਨਾਂ ਚ ਮੈਂ ਬੇਨਤੀ ਰੂਪ ਚ ਇਹ ਗੁਜ਼ਾਰਿਸ਼ ਕਰਦਾ ਬੇਨਤ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆਂ ਮੁਕਤ ਕਰਨ ਵਿੱਚ ਦੇਰ ਨਾ ਕਰੋ ਇਹਦਣਾ ਪੰਥ ਦਾ ਨੁਕਸਾਨ ਹੋਵੇ ਅੱਜ ਤੜਾ ਤੜ ਸਾਰੇ ਲੀਡਰ ਅਕਾਲੀ ਦਲ ਦੇ ਸ਼ਰਮਣੇ ਅਕਾਲੀ ਦਲ ਬਾਦਲ ਦੇ ਸੁਖਬੀਰ ਸਿੰਘ ਬਾਦਲ ਜੀ ਦੇ ਹੱਕ ਵਿੱਚ ਅਸਤੀਫੇ ਦੇ ਰਹੇ ਨੇ ਵੀ ਅਕਾਲੀ ਦਲ ਤੁਸੀਂ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੇ ਹੋ ਤੁਸੀਂ ਤੇ ਪ੍ਰੋਟੈਕਟਿਵ ਹੋ ਤੁਸੀਂ ਤਾਂ ਕਸਟੋਡੀਓ ਨੂੰ ਸਿੱਖ ਪੰਥ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਸਿੱਖ ਪੰਥ ਦੀ ਖੜਕ ਭੁਜਾ ਹੈ ਤੁਹਾਡੇ ਕੋਲ ਸ਼ਕਤੀ ਕਿਹੜੀ ਹੈ ਤੁਹਾਨੂੰ ਅਕਾਲੀ ਦਲ ਤੋਂ ਬਿਨਾ ਸਾਨੂੰ ਪੁੱਛਣਾ ਕਿਨੇ ਹੈ ਸਾਡੀ ਹੋਂਦ ਅਸਤੀ ਕਿਹੜੀ ਹੈ ਅੱਜ ਠੀਕ ਹੈ ਤੁਸੀਂ ਉਧਰ ਜਾਂਦੇ ਹੋ ਉਧਰ ਜਾਂਦੇ ਹੋ ਠੀਕ ਹੈ ਜਾਓ ਤੁਹਾਡਾ ਸਨਮਾਨ ਗੁਰੂ ਹੋਰ ਵਧਾਵੇ ਸਾਨੂੰ ਖੁਸ਼ੀ ਹੈ ਪਰ ਜਿਸ ਕਰਕੇ ਸਨਮਾਨ ਮਿਲਿਆ ਉਹ ਨਾ ਮੁੱਕ ਜਾਏ ਤੁਹਾਨੂੰ ਅੱਜ ਹੀ ਤਾਂ ਨਹੀਂ ਪਤਾ ਚੱਲਿਆ ਫਿਰ ਤੁਸੀਂ ਆਪਣੇ ਅਕੀਦੇ ਨੂੰ ਦੇਖੋ ਤੁਸੀਂ ਆਪਣੇ ਹਿਰਦੇ ਨੂੰ ਦੇਖੋ ਤੁਸੀਂ ਆਪਣੀ ਅੰਤਰਾਤਮਾ ਨੂੰ ਦੇਖੋ ਫਿਰ ਤੁਸੀਂ ਕੀ ਇੱਕ ਤਨਖਾਈ ਇਹਦੇ ਲਾਏ ਹੋ ਜਥੇਦਾਰ ਉਹਦੀ ਪਾਰਟੀ ਦੇ ਲਾਏ ਹੋ ਜਥੇਦਾਰ ਉਹਦੇ ਅਧਿਕਾਰ ਖੇਤਰ ਵਿੱਚ ਸ਼੍ਰਮਣੀ ਗੁਰਦਾਰ ਪ੍ਰਬੰਧਕ ਕਮੇਟੀ ਉਹਦੇ ਲਾਏ ਹੋ ਜਥੇਦਾਰ ਤੇ ਫਿਰ ਤੁਹਾਨੂੰ ਖੁਦ ਵੀ ਤੇ ਅਸਤੀਫਾ ਦੇ ਦੇਣਾ ਚਾਹੀਦਾ ਇਹ ਕਹਿੰਦੇ ਆ ਕਿ ਮੈਂ ਇੱਕ ਤਨਖਾਈ ਇਹਦਾ ਲਾਇਆ ਜਥੇਦਾਰ ਨਹੀਂ ਰਹਿਣਾ ਤੁਸੀਂ ਜਥੇਦਾਰੀ ਰੱਖਦੇ ਪਏ ਹੋ ਜੇ ਤੁਸੀਂ ਪੰਥ ਨੂੰ ਤੁਸੀਂ ਨੁਕਸਾਨ ਪਹੁੰਚਾਰ ਦਾਸ ਗਿਆਨੀ ਰਣਜੀਤ ਸਿੰਘ ਗੋਹਰੇ ਮਸਕੀਨ ਜੱਜੇਦਾਰ ਪਟਨਾ ਸਾਹਿਬ ਇਹ ਸਾਰੀ ਕੌਮ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਹਾਂ ਕਿ ਜੋ ਅੱਜ ਸਾਡੇ ਪੰਥਕ ਹਾਲਾਤ ਬਣੇ ਹੋਏ ਨੇ ਜਿਸ ਕਰਕੇ ਬਹੁਤ ਸਾਰੀਆਂ ਗਲਤਫਹਿਮੀਆਂ ਜਗਾ ਜਗਾ ਪਾਈਆਂ ਜਾ ਰਹੀਆਂ ਰੂਮਰਸ ਦਿਖਾਈ ਪੈ ਰਹੇ ਨੇ ਉਹਨਾਂ ਵਿੱਚ ਜੇ ਦੇਖਿਆ ਜਾਏ ਤਾਂ ਸਰਦਾਰ ਸੁਖਬੀਰ ਸਿੰਘ ਜੀ ਬਦਲ ਉਹਨਾਂ ਨੂੰ ਪਿਛਲੇ ਦਿਨੀ ਸਿੱਖ ਜਗਤ ਦੀ ਸਰਵੋੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਵੱਲੋਂ ਤਨਖਾਹਿਆ ਕੀਤਾ ਗਿਆ ਜਿਸ ਤੋਂ ਬਾਅਦ ਉਹ ਨਿਰਮਾਣ ਸਿੱਖ ਵਜੋਂ ਹੱਥ ਜੋੜ ਕੇ ਗਲ ਪੱਲਾ ਪਾ ਕੇ ਸਜਲ ਨੇਤਰਾਂ ਨਾਲ ਨੰਗੇ ਪੈਰੀਂ ਝੁੱਕ ਕੇ ਸ੍ਰੀ ਅਕਾਲ ਤਖਤ ਸਾਹਿਬ ਇੱਕ ਸਿੱਖ ਵਜੋਂ ਨਿਰਮਾਣ ਸਿੱਖ ਵਜੋਂ ਪੇਸ਼ ਹੋਏ ਅਤੇ ਪ੍ਰਾਰਥਨਾ ਕੀਤੀ ਕਿ ਜੋ ਮੇਰੀ ਤਨਖਾਹ ਬਣਦੀ ਹੈ ਜੋ ਮੇਰੇ ਗੁਨਾਹ ਤੁਸੀਂ ਕਹੇ ਨੇ ਉਹ ਵੀ ਤੇ ਜੋ ਮੇਰੇ ਨਾਲ ਦਿਆਂ ਦੇ ਵੀ ਗੁਨਾਹ ਨੇ ਉਹ ਵੀ ਸਾਰੇ ਮੇਰੀ ਝੋਲੀ ਚ ਪਾ ਦਿੱਤੇ ਜਾਣ ਮੈਂ ਸੋਚਦਾ ਕਿ ਇੱਕ ਵਾਰੀ ਫਿਰ ਅ ਮਹਾਰਾਜਾ ਰਣਜੀਤ ਸਿੰਘ ਦੇ ਪੇਸ਼ ਹੋਣ ਵਾਲੀ ਵਰਗੀ ਗੱਲ ਹੋਈ ਉਹਨਾਂ ਨੇ ਵੀ ਆਪਣੇ ਰਾਜ ਤਾਜ ਹੁੰਦਿਆ ਹੋਇਆ ਆਪਣਾ ਕਮਰ ਤੋਂ ਬਸਤਰ ਉਠਾ ਦਿੱਤਾ ਸੀ ਕਿ ਮੇਰੇ ਖਾਲਸਾ ਪੰਥ ਮੈਨੂੰ ਕੋਰੜੇ ਮਾਰੇ ਤੇ ਮੈਂ ਖਾਲਸਾ ਪੰਥ ਦੀ ਕਚਹਿਰੀ ਵਿੱਚ ਹਾਜ਼ਰ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜੇ ਸਾਰੀ ਸਥਿਤੀ ਦੇਖੀਏ ਤਾਂ ਪਹਿਲੀ ਗੱਲ ਤਾਂ ਉਹਨਾਂ ਨੂੰ ਕਿਸੇ ਅਹੁਦੇ ਦੀ ਲੋੜ ਹੀ ਨਹੀਂ ਹੈਗੀ। ਪ੍ਰਮਾਤਮਾ ਨੇ ਉਹਨਾਂ ਨੂੰ ਸਾਰਾ ਰਾਜ ਕੇ ਮਾਨ ਸਨਮਾਨ ਕਾਰੋਬਾਰ ਸਭ ਕੁਝ ਦਿੱਤਾ ਹੋਇਆ। ਉਹ ਇੱਕ ਨਿਮਾਣੇ ਸਿੱਖ ਉਹ ਜੋ ਉਹਨਾਂ ਦੇ ਅੰਦਰ ਇੱਕ ਲਾਲਸਾ ਹੈਗੀ ਹੈ ਗੁਰੂ ਪੰਥ ਦੀ ਤੇ ਪੰਜਾਬ ਦੀ ਜਨਤਾ ਦੀ ਸੇਵਾ ਕਰਨ ਦੀ। ਜਿਸ ਕਰਕੇ ਉਹ ਹਰ ਚੁੱਕਣ ਨੂੰ ਹਰ ਜਗ੍ਹਾ ਚੁੱਕਣ ਨੂੰ ਤਿਆਰ ਹੋ ਗਏ। ਔਰ ਉਹਨੇ ਚੁੱਕ ਕੇ ਅਸਰੀ ਅਕਾਲ ਤੱਕ ਸਾਹਿਬ ਜੀ ਦੇ ਸਾਹਮਣੇ ਝੁਕਣ ਨਾਲ ਸਨਮਾਨ ਹੀ ਬਣਦਾ ਹੈ ਕਦੀ ਅਪਮਾਨ ਨਹੀਂ ਬਣਦਾ ਫਿਰ ਜੇ ਦੇਖਿਆ ਜਾਏ ਤਾਂ ਸਾਡੇ ਸਤਕਾਰਯੋਗ ਸਿੰਘ ਸਾਹਿਬਾਨ ਜੀ ਨੇ ਉਹਨਾਂ ਨੂੰ ਤਨਖਾਹ ਨਹੀਂ ਲਈ ਤੇ ਹੁਣ ਮੇਰਾ ਖਿਆਲ ਮੋਰ ਦਨ 2 ਐਂਡ ਹਾਫ ਮੰਥ ਗੁਜ਼ਰ ਚੁਕੇ ਨੇ ਢਾਈ ਮਹੀਨੇ ਤੇ ਅਜੇ ਤੱਕ ਵੀ ਉਹਨਾਂ ਨੂੰ ਕੋਈ ਤਨਖਾਹ ਨਹੀਂ ਲਈ ਗਈ ਨਾ ਬੁਲਾਇਆ ਗਿਆ ਬਹੁਤ ਸਮਾਂ ਲੇਟ ਹੋ ਰਿਹਾ ਉਹਨਾਂ ਤਰ੍ਹਾਂ ਨਾਂ ਲੱਗਣ ਕਰਕੇ ਜਿਹੜਾ ਭਾਰਾ ਵੱਡਾ ਨੁਕਸਾਨ ਹੋਇਆ ਉਹ ਚਾਰ ਜਿਹੜੀਆਂ ਉਪ ਵਿਧਾਨ ਸਭਾ ਦੀਆਂ ਚੋਣਾਂ ਸਨ ਉਹਨਾਂ 'ਚ ਸ਼ਰਮਣੀ ਅਕਾਲੀ ਦਲ ਦੇ ਕੈਂਡੀਡੇਟ ਨਹੀਂ ਖੜੇ ਹੋਏ ਵੀ ਸਾਡਾ ਪ੍ਰਧਾਨ ਹੀ ਅਗਰ ਤਨਖਾਹੀ ਆਇਆ ਤੇ ਅਸੀਂ ਕਿਵੇਂ ਪ੍ਰਧਾਨਗੀ ਵਿੱਚ ਸ਼ਾਮਲ ਹੋਈਏ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਵੀ ਦੇ ਦਿੱਤਾ ਵੀ ਚਲੋ ਜੇ ਚਾਹੁੰਦੇ ਨੇ ਤੇ ਮੈਂ ਅਸਤੀਫਾ ਵੀ ਦੇ ਦੇਣਾ ਆਪਣਾ ਤਿਆਗ ਦਿਖਾਇਆ ਉਸ ਵਿਅਕਤੀ ਦਾ ਤਿਆਗ ਹੈਗਾ ਅੱਜ ਇੱਕ ਮੁਹੱਲੇ ਦੀ ਪ੍ਰਧਾਨਗੀ ਤੋਂ ਵੀ ਬੰਦਾ ਅਸਤੀਫਾ ਦੇਣ ਲਈ ਤਿਆਰ ਨਹੀਂ ਹੁੰਦਾ ਉਹ ਸਾਰੇ ਪੰਜਾਬ ਦੀ ਪਾਰਟੀ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਬਲਕਿ ਸਾਰੇ ਸੰਸਾਰ ਵਿੱਚ ਵਸਦੇ ਸਿੱਖਾਂ ਦੀ ਦਿਲੋਂ ਪ੍ਰਣਾਈ ਹੋਈ ਰਾਜਨੀਤਿਕ ਪਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਖੜਗ ਪੂਜਾ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਉਂਕਿ ਸ਼੍ਰੋਮਣੀ ਕਮੇਟੀ ਚੋਂ ਹੀ ਇਹ ਪਾਰਟੀ ਨਿਕਲੀ ਹੈ ਇਹ ਪਾਰਟੀ ਕਿਸੇ ਰਾਜਨੀਤਿਕ ਅੰਦੋਲਨ ਚੋਂ ਜਾਂ ਕਿਸੇ ਰਾਜਨੀਤਿਕ ਗਠਬੰਧਨ ਚੋਂ ਇਹ ਕਿze ਰਾਜਨੀਤਿਕ ਪਾਰਟੀ ਚੋਂ ਨਹੀਂ ਨਿਕਲੀ ਇਹ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ ਇਹਨੂੰ ਜਨਮ ਦਿੱਤਾ ਜਿਹੜੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਨੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ ਸੀਸ ਦੇ ਕੇ ਔਰ ਸ਼ਹੀਦੀਆਂ ਦੇ ਕੇ ਹੋਂਦ ਵਿੱਚ ਲਿਆਂਦੀ ਥੋੜਾ ਜਿਆ ਸਖਤ ਫੈਸਲੇ ਕਰਨ ਦੀ ਲੋੜ ਹੈਗੀ ਹੈ ਜੇ ਇਸ ਦੀ ਗਹਿਰਾਈ ਚ ਜਾ ਕੇ ਖਾਲਸਾ ਪੰਥ ਦੇਖੇਗਾ ਤੇ ਤੁਹਾਨੂੰ ਸਭ ਤੋਂ ਵੱਡਾ ਨਜ਼ਰ ਆਵੇਗਾ ਕਿ ਪੰਥ ਨੂੰ ਕਮਜ਼ੋਰ ਕਰਨ ਵਿੱਚ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਹੱਥ ਹੈਗਾ ਇਸ ਨੂੰ ਤੁਸੀਂ ਇਹ ਨਾ ਸਮਝਣਾ ਕਿ ਮੈਂ ਇਲਜ਼ਾਮ ਲਾ ਰਿਹਾ ਮੈਂ ਇਲਜ਼ਾਮ ਲਾ ਵੀ ਨਹੀਂ ਰਿਹਾ ਤੁਸੀਂ ਇਸ ਦੀ ਪਾਰਟੀ ਪੱਧਰ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਆਪਣੇ ਪੱਧਰ ਤੇ ਐਗਜ਼ੀਕਟਿਵ ਕਮੇਟੀ ਆਪਣੇ ਪੱਧਰ ਤੇ ਸਿੱਖ ਸੰਸਥਾਵਾਂ ਆਪਣੇ ਪੱਧਰ ਤੇ ਜਾਂਚ ਕਰਾ ਲੈਣ ਤੁਸੀਂ ਦੇਖੋ ਵੀ ਇਸ ਸਮੇਂ ਦੌਰਾਨ ਮੇਰਾ ਖਿਆਲ ਹੈ 23 ਤੱਕ ਜਸਦਾਰ ਰਹੇ ਉਹਨਾਂ ਨੇ ਪੰਥ ਨੂੰ ਕੀ ਉਹਨਾਂ ਦੀ ਦੇਣ ਕੰਤਵਾਸਤੇ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹੜਾ ਕੰਮ ਕੀਤਾ ਜੇ ਦੇਖੀਏ ਤਾਂ ਜਿਹੜੇ ਸਰੂਪ ਗਾਇਬ ਹੋਏ ਸਨ ਉਹਨਾਂ ਬਾਰੇ ਵੀ ਕਮੇਟੀ ਬਣਾ ਦਿੱਤੀ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ 16 ਅਧਿਕਾਰੀਆਂ ਨੂੰ ਸਰਦਾਰ ਮਨਜੀਤ ਸਿੰਘ ਸਮੇਤ ਉਹਨਾਂ ਨੇ ਸਸਪੈਂਡ ਕਰਵਾ ਦਿੱਤਾ ਜਾਂ ਨੌਕਰੀ ਚੋਂ ਕਢਵਾ ਦਿੱਤਾ ਫਿਰ ਉਸ ਤੋਂ ਬਾਅਦ ਦੇਖੀਏ ਤਾਂ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਨੇ ਉਹ ਸ਼੍ਰੀਮਾਨ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਰਦਾਸ਼ਤ ਨਹੀਂ ਹੁੰਦੀਆਂ ਭਾਵੇਂ ਉਹ ਕਿਸੇ ਖੇਤਰ ਵਿੱਚ ਹੋਣ ਉਉਂਦੀ ਮਿਸਾਲ ਦੇ ਤੌਰ ਤੇ ਮੈਂ ਕਹਿ ਸਕਦਾ ਡਾਕਟਰ ਰੂਪ ਸਿੰਘ ਇੱਕ ਬਹੁਤ ਵੱਡੀ ਪੰਥਕ ਸ਼ਖਸੀਅਤ ਇੱਕ ਬਹੁਤ ਵੱਡੇ ਲੇਖਕ ਇੱਕ ਬਹੁਤ ਵੱਡੇ ਸੰਪਾਦਕ ਉਹਨਾਂ ਨੂੰ ਬਦਨਾਮ ਕਰਕੇ ਤੇ ਉਹਨਾਂ ਨੂੰ ਪਾਸੇ ਕਰਨ ਵਾਲੇ ਕਿਉਂਕਿ ਇਹਨਾਂ ਨੂੰ ਲੱਗਿਆ ਵੀ ਜੱਥੇਦਾਰ ਤਾਂ ਮੈਂ ਹੀ ਆ ਤੇ ਮੈਂ ਹੀ ਵਿਦਵਾਨ ਆ ਕੌਮ 'ਚ ਹੋਰ ਕੋਈ ਕਿਵੇਂ ਹੋ ਜਾਏ ਮੇਰੇ ਰਹਿਣ ਦੇ ਆ ਉਹਨੂੰ ਪਾਸੇ ਕਰਵਾ ਦਿੱਤਾ ਉਸ ਤੋਂ ਬਾਅਦ ਇਹਨਾਂ ਨੇ ਅੱਜ ਹੁਣ ਬੋਲੇ ਸਰਦਾਰ ਵਿਰਸਾ ਸਿੰਘ ਵਲਟੋਆ ਉਹਨਾਂ ਨੂੰ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪਾਸੇ ਕਰਵਾਤਾ। ਔਰ ਇਸ ਤਰ੍ਹਾਂ ਹੋਰ ਵੀ ਤੁਹਾਨੂੰ ਭਾਈ ਮਨਜੀਤ ਸਿੰਘ ਹੋਰ ਵੀ ਬੜੇ ਮਿਲ ਜਾਣਗੇ। ਉਦੋਂ ਜਿਹੜੇ ਅਜਨਾਲੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਜਿਹੜੇ ਗਏ ਸਨ ਠਾਣੇ ਵਿੱਚ ਉਹਨਾਂ ਦੇ ਖਿਲਾਫ ਜਾਂਚ ਕਮੇਟੀ ਬਣਾਈ ਉਹਦੀ ਰਿਪੋਰਟ ਵੀ ਆ ਗਈ ਉਹਦੇ ਬਾਰੇ ਵੀ ਸਿੰਘ ਸਾਹਿਬ ਜੀ ਨੇ ਕੁਝ ਨਹੀਂ ਕੀਤਾ। ਉਹਦੀ ਰਿਪੋਰਟ ਆ ਹੋ ਜਾਣ ਦੇ ਬਾਅਦ ਹੀ ਕੋਈ ਐਕਸ਼ਨ ਲੈ ਲੈਂਦੇ। ਇਹਦਾ ਮਤਲਬ ਕਿਤੇ ਨਾ ਕਿਤੇ ਪੰਥ ਨੂੰ ਕਮਜ਼ੋਰ ਕਰਨ ਵਿੱਚ ਇਹ ਖਾਲਸਾ ਪੰਥ ਦੀ ਕਚਹਿਰੀ 'ਚ ਮੈਂ ਬੇਨਤੀ ਕਰ ਰਿਹਾ ਕਿ ਮੈਂ ਏ ਨਹੀਂ ਕਹਿ ਰਿਹਾ ਕਿ ਮੈਂ ਜੋ ਕਹਿ ਰਿਹਾ ਪੂਰਾ ਹੀ ਹੈ ਹੋ ਸਕਦਾ ਮੈਂ ਗਲਤ ਹਾਂ ਪਰ ਤੁਸੀਂ ਇਸ ਤੇ ਜਾਂਚ ਕਰੋ ਕਿ ਜਦੋਂ ਤੋਂ ਸ਼੍ਰੀਮਾਨ ਸਿੰਘ ਸਾਹਿਬ ਜੱਥੇਦਾਰੀ ਤੇ ਆਏ ਨੇ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪਹਿਲਾਂ ਤਾਂ ਕੱਲ ਤਾਂ ਇਹ ਕੱਲ ਤੱਕ ਤਾਂ ਯਤਿਮ ਸੀ ਕਹਿੰਦੇ ਸੀ ਮੈਂ ਯਤਿਮ ਆ ਮੈਨੂੰ ਸ਼੍ਰੋਮਣੀ ਕਮੇਟੀ ਨੇ ਪਾਲਿਆ ਮੈਨੂੰ ਪੜਾਇਆ ਮੇਰਾ ਘਰ ਨਹੀਂ ਕਿਤੇ ਮੈਨੂੰ ਖੁਦ ਵੀ ਇਹਨਾਂ ਨੇ ਕਿਹਾ ਵੀ ਮੇਰਾ ਘਰ ਨਹੀਂ ਕਿਤੇ ਤੇ ਅੱਜ ਸ਼੍ਰੀਮਾਨ ਸਿੰਘ ਸਾਹਿਬ ਦੇ ਬਠਿੰਡੇ ਵਿੱਚ ਤੁਹਾਡੀਆਂ ਕਰੋੜਾਂ ਦੀਆਂ ਕੋਠੀਆਂ ਨੇ ਉਹ ਤੁਹਾਨੂੰ ਕਿੱਥੋਂ ਮਿਲੀਆਂ ਉਹ ਤੁਸੀਂ ਕਿੱਥੋਂ ਲਿਆਂਦੀਆਂ ਪੰਥ ਨੂੰ ਜਾਂ ਸਬੰਧਤ ਧਿਰਾਂ ਨੂੰ ਦੀ ਜਾਂਚ ਕਰਾਉਣੀ ਚਾਹੀਦੀ ਵੀ ਇੰਡੀਆਂ ਵੱਡੀਆਂ ਪ੍ਰਾਪਰਟੀਆਂ ਇਹਨੇ ਥੋੜੇ ਸਮੇਂ ਵਿੱਚ ਕਿਵੇਂ ਵੜਦੀਆਂ ਨੇ ਕਿਤੇ ਐਸਾ ਤਾਂ ਨਹੀਂ ਕਿ ਸਿੱਖ ਵਿਰੋਧੀ ਸ਼ਕਤੀਆਂ ਨਾਲ ਤੁਸੀਂ ਅੰਦਰੋਂ ਮਿਲੇ ਹੋਏ ਹੋ ਤੇ ਮਿਲ ਕੇ ਤੁਸੀਂ ਪੰਥ ਦਾ ਨੁਕਸਾਨ ਕਰ ਰਹੇ ਹੋ ਪੰਥਕ ਸਖਸੀਅਤਾਂ ਦਾ ਨੁਕਸਾਨ ਕਰ ਰਹੇ ਹੋ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਦਾ ਇੱਕ ਮੈਂਬਰ ਇੱਕ ਬੰਦਾ ਸ਼੍ਰੀਮਾਨ ਸਿੰਘ ਸਾਹਿਬ ਜੀ ਤੁਸੀਂ ਪੰਥ ਦੇ ਸਾਹਮਣੇ ਲਿਆਓ ਵੀ ਆ ਬੰਦਾ ਸਰਦਾਰ ਸੁਖਵੀਰ ਸਿੰਘ ਦੇ ਬਾਦਲ ਦੇ ਮੁਕਾਬਲੇ ਹੈਗਾ ਤੇ ਪੰਥ ਤੁਹਾਨੂੰ ਮੰਨਦੇ ਵੀ ਆ ਮੈਂ ਪੈਦਾ ਕੀਤਾ ਮੈਂ ਪੰਥ ਨੂੰ ਦੇਣ ਦਿੱਤੀ ਐ ਤੁਸੀਂ ਸ਼੍ਰੋਮਣੀ ਕਮੇਟੀ ਦਾ ਬਜਟ اجلاس 'ਚ ਤੁਸੀਂ ਗੈਰਹਾਜ਼ਰ ਸੀ ਸ਼੍ਰੋਮਣੀ ਕਮੇਟੀ ਦਾ ਆ ਜਿਹੜਾ ਪ੍ਰਧਾਨਗੀ ਦਾ اجلاس ਸੀ ਉਹਦੇ ਤੁਸੀਂ ਗੈਰਹਾਜ਼ਰ ਸੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਆ ਜਿਹੜਾ ਹੁਣ ਨਿਕਲਿਆ ਗੁਰਪੁਰਬ ਮਾਰਿਆ ਦਾ 555ਵਾਂ ਉਹਦੇ ਵਿੱਚ ਤੁਸੀਂ ਪੰਥ ਦੇ ਗੈਰਹਾਜ਼ਰ ਤੁਸੀਂ ਗੁਰਪੁਰਬ ਵਾਲੇ ਦਿਨ ਗੁਰਦੁਆਰੇ ਮੱਥਾ ਟੇਕਣ ਵੀ ਨਹੀਂ ਗਏ ਤੁਹਾਡਾ ਮਤਲਬ ਕਿਸ ਦੇ ਕਿਹੜੇ ਧਰਮ ਨੂੰ ਤੁਸੀਂ ਬਿਲੋਂਗ ਕਰਦੇ ਹੋ ਕੋਈ ਸਿੱਖ ਨਹੀਂ ਹੋਣਾ ਜਿਹੜਾ ਗੁਰੂ ਨਾਨਕ ਦੇਵ ਜੀ ਦੇ 555ਵੇਂ ਸਾਲ ਵਿੱਚ ਮੱਥਾ ਟੇਕਣ ਨਾ ਗਿਆ ਹੋਵੇ ਸਾਰੇ ਸਿੱਖ ਗਏ ਦੁਕਾਨਾਂ ਬੰਦ ਕਰਕੇ ਕਾਰੋਬਾਰ ਛੱਡ ਕੇ ਬੱਚੇ ਪੜ੍ਹਾਈਆਂ ਛੱਡ ਕੇ ਠੰਡ ਨਾ ਵਿਚਾਰਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਹਿਦ ਪੰਥ ਦੀ ਨੁਮਾਇੰਦਾ ਜਮਾਤ ਹੈ ਉਹ ਸultanpur ਉਸ ਸਮਾਗਮ ਨੂੰ ਵੱਡੇ ਪੱਧਰ ਤੇ ਮਨਾ ਰਹੀ ਹੈ ਸਾਰੇ ਸਿੰਘ ਸਾਹਿਬਾਨ ਆਏ ਤੁਸੀਂ ਬਗੈਰ ਹਜ਼ਰ ਤੁਸੀਂ ਦੁਬਈ ਫਿਰਦੇ ਹੋ ਤੁਸੀਂ ਕਿਤੇ ਹੋਰ ਫਿਰਦੇ ਹੋ ਇਹ ਲਿਫਾਫਿਆਂ ਦੇ ਚੱਕਰ 'ਚ ਤਾਂ ਨਹੀਂ ਤੁਸੀਂ ਕੌਮ ਦਾ ਨੁਕਸਾਨ ਕਰੀ ਜਾ ਰਹੇ ਇਸ ਕਰਕੇ ਥੋੜਾ ਜਿਹਾ ਆਪਣੇ ਆਪ ਵਿੱਚ ਸੋਚੋ ਸਿੰਘ ਸਾਹਿਬ ਜੀ ਤੁਹਾਡਾ ਫਰਜ਼ ਬਣਦਾ ਹੈ ਇਸ ਕਰਕੇ ਦੇਰ ਕਿਉਂ ਕਰ ਰਹੇ ਹੋ ਸ੍ਰੀਮਾਨ ਸਿੰਘ ਸਾਹਿਬ ਜੀ ਤੁਹਾਡੇ ਚਰਨਾਂ 'ਚ ਮੈਂ ਬੇਨਤੀ ਰੂਪ 'ਚ ਇਹ ਗੁਜ਼ਾਰਿਸ਼ ਕਰਦਾ ਬੇਨਤ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਤਨਖਾਹੀਆ ਮੁਕਤ ਕਰਨ ਵਿੱਚ ਦੇਰ ਨਾ ਕਰੋ ਇਹਦੇ ਨਾਲ ਪੰਥ ਦਾ ਨੁਕਸਾਨ ਹੋ ਰਿਹਾ ਅੱਜ ਧੜਾ ਧੜ ਸਾਰੇ ਲੀਡਰ ਅਕਾਲੀ ਦਲ ਦੇ ਸ਼ਰਮਣੀ ਅਕਾਲੀ ਦਲ ਬਾਦਲ ਦੇ ਸੁਖਵੀਰ ਸਿੰਘ ਬਾਦਲ ਜੀ ਦੇ ਹੱਕ ਵਿੱਚ ਅ ਅਸਤੀਫਾ ਦੇ ਰਹੇ ਨੇ ਬਈ ਆਕਾਲੀ ਦਲ ਤੁਸੀਂ ਆਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੇ ਹੋ ਤੁਸੀਂ ਤੇ ਪ੍ਰੋਟੈਕਟਿਵ ਹੋ ਤੁਸੀਂ ਤੇ ਕਸਟਡੀਓ ਨੂੰ ਸਿੱਖ ਪੰਥ ਦੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼ਰਮਣੀ ਆਕਾਲੀ ਦਲ ਜਿਹੜਾ ਹੈਗਾ ਉਹ ਅ ਸਿੱਖ ਪੰਥ ਦੀ ਖੜਕ ਭੁਜਾ ਹੈ ਤੁਹਾਡੇ ਕੋਲ ਸ਼ਕਤੀ ਕਿਹੜੀ ਹੈ ਤੁਹਾਨੂੰ ਆਕਾਲੀ ਦਲ ਤੋਂ ਬਿਨਾ ਸਾਨੂੰ ਪੁੱਛਣਾ ਕਿਨੇ ਹੈ ਸਾਡੀ ਹੋਂਦ ਅਸਤੀ ਕਿਹੜੀ ਹੈ ਅੱਜ ਠੀਕ ਹੈ ਤੁਸੀਂ ਉਧਰ ਜਾਂਦੇ ਹੋ ਉਧਰ ਜਾਂਦੇ ਹੋ ਠੀਕ ਹੈ ਜਾਓ ਤੁਹਾਡਾ ਸਨਮਾਨ ਗੁਰੂ ਹੋਰ ਵਧਾਵੇ ਸਾਨੂੰ ਖੁਸ਼ੀ ਹੈ ਪਰ ਜਿਸ ਕਰਕੇ ਸਨਮਾਨ ਮਿਲਿਆ ਉਹ ਨਾ ਮੁੱਕ ਜਾਏ ਅੱਜ ਤੁਸੀਂ ਕਹਿ ਰਹੇ ਹੋ ਵੀ ਸਰਦਾਰ ਸੁਖਵੀਰ ਸਿੰਘ ਬਾਦਲ ਦੋਸ਼ੀ ਨੇ ਤੇ ਤਨਖਾਹੀਏ ਨੇ ਤੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਅੱਜ ਹੀ ਤਾਂ ਨਹੀਂ ਪਤਾ ਚੱਲੇ ਫਿਰ ਤੁਸੀਂ ਆਪਣੇ عقੀਦੇ ਨੂੰ ਦੇਖੋ ਤੁਸੀਂ ਆਪਣੇ ਹਿਰਦੇ ਨੂੰ ਦੇਖੋ ਤੁਸੀਂ ਆਪਣੀ ਅੰਤਰਾਤਮਾ ਨੂੰ ਦੇਖੋ ਫਿਰ ਤੁਸੀਂ ਕੀ ਇੱਕ ਤਨਖਾਹੀਏ ਦੇ ਲਾਇਏ ਹੋ ਜਥੇਦਾਰ ਉਹਦੀ ਪਾਰਟੀ ਦੇ ਲਾਇਏ ਹੋ ਜਥੇਦਾਰ ਉਹਦੇ ਅਧਿਕਾਰ ਖੇਤਰ ਵਿੱਚ ਸ਼੍ਰਮਣੀ ਗੁਰਦਾਰ ਪ੍ਰਬੰਧਕ ਕਮੇਟੀ ਉਹਦੇ ਲਾਇਏ ਹੋ ਜਥੇਦਾਰ ਤੇ ਫਿਰ ਤੁਹਾਨੂੰ ਖੁਦ ਵੀ ਤੇ ਅਸਤੀਫਾ ਦੇ ਦੇਣਾ ਚਾਹੀਦਾ ਇਹ ਕਹਿੰਦੇ ਹੋਇਆ ਕਿ ਮੈਂ ਇੱਕ ਤਨਖਾਹੀਏ ਦਾ ਲਾਇਆ ਜਥੇਦਾਰ ਨਹੀਂ ਰਹਿਣਾ ਤੁਸੀਂ ਜੇਸੇਦਾਰੀ ਰੱਖਦੇ ਪਏ ਹੋ ਜੇ ਤੁਸੀਂ ਪੰਥ ਨੂੰ ਤੁਸੀਂ ਨੁਕਸਾਨ ਪਹੁੰਚਾਰ ਇਸ ਕਰਕੇ ਜਿਹੜੀਆਂ ਚੀਜ਼ਾਂ ਨੇ ਦੇਖਣ ਵਾਲੀਆਂ ਨੇ ਪੰਥਕ ਵਿਦਵਾਨਾਂ ਦਾ ਘਾਣ ਹੋ ਰਿਹਾ ਪੰਥਕ ਹਸਤੀਆਂ ਦਾ ਘਾਣ ਹੋ ਰਿਹਾ ਪੰਥਕ ਲੀਡਰਾਂ ਦਾ ਘਾਣ ਹੋ ਰਿਹਾ ਤੇ ਤੁਸੀਂ ਚੁੱਪ ਕਰਕੇ ਬੈਠੇ ਹੋ ਜਸਟਿਸ ਡਿਲੇਡ ਜਸਟਿਸ ਡਿਨਾਈਡ ਵਾਲੀ ਗੱਲ ਨਾ ਕਰੋ ਤੇ ਇਸ ਗੱਲ ਵਿੱਚ ਧਿਆਨ ਰੱਖੋ ਕਿ ਹਵਾ ਦਾ ਰੁਖ ਵੀ ਦੇਖ ਐ ਆਗ ਲਗਾਉਣ ਵਾਲੇ ਉੜ ਕੇ ਚਿੰਗਾਰੀ ਨਾ ਕੋਈ ਤੇਰੇ ਘਰ ਪਹੁੰਚੇ ऐसा हो ना होवे कि ਤੁਹਾਡਾ ਆਪਣਾ ਹੀ ਨੁਕਸਾਨ ਹੋਵੇ ਔਰ ਆਪਣਾ ਹੀ ਨੁਕਸਾਨ ਹੋ ਰਿਹਾ ਹੈ। ਅਗਰ ਪੰਥ ਦਾ ਨੁਕਸਾਨ ਹੋ ਰਿਹਾ ਤਾਂ ਤੁਹਾਡਾ ਆਪਣਾ ਹੀ ਨੁਕਸਾਨ ਹੋ ਰਿਹਾ ਹੈ। ਇਹ ਪਦਵੀਆਂ, ਇਹ ਮਾਨ ਸਨਮਾਨ ਗੁਰੂ ਪੰਥ ਦੇ ਆ ਦਿੱਤੀਆਂ ਹੋਈਆਂ ਨੇ ਤੇ ਜੇ ਗੁਰੂ ਪੰਥ ਹੀ ਨਾ ਰਿਹਾ ਤਾਂ ਫਿਰ ਉਹ ਬੋਲ ਸਾਨੂੰ ਗਿਆਨੀ ਗਿਆਨ ਸਿੰਘ ਦੇ ਯਾਦ ਕਰਨੇ ਚਾਹੀਦੇ ਨੇ ਕਿ ਪੰਥ ਕੀ ਰਹੇਗੀ ਤਾਂ ਗ੍ਰੰਥ ਕੀ ਰਹੇਗੀ। ਨਾਥ ਪੰਥ ਕੀ ਨਾ ਰਹੀ ਤਾਂ ਗ੍ਰੰਥ ਕੌਣ ਮੰਨੇਗਾ। ਅੱਜ ਤੁਸੀਂ ਬੇਅਦਬੀਆਂ ਦਾ ਗੱਲ ਕਰ ਨਿੰਦ ਨਹੀਂ ਹੈ। ਇਹਦੀ ਭਿਆਨਕ ਨਿੰਦਾ ਕਰਨੀ ਚਾਹੀਦੀ ਹੈ। ਪਰ ਜੇ ਤੁਸੀਂ ਪੰਥ ਨੂੰ ਕਮਜ਼ੋਰ ਕਰਨ ਵਿੱਚ ਤੁਹਾਡਾ ਹੱਥ ਸ਼ਾਮਲ ਹੋਇਆ ਤਾਂ ਫਿਰ ਤੁਹਾਡੀ ਪੰਥ ਕੱਲ ਨੂੰ ਨਿੰਦਾ ਨਹੀਂ ਕਰੇਗਾ ਤੁਹਾਨੂੰ ਪੰਥ ਕਿਵੇਂ ਬਖਸ਼ੇਗਾ ਤੁਸੀਂ ਕਿਹਦੇ ਕੋਲ ਜਾ ਕੇ ਕਹੋਗੇ ਤੁਹਾਡਾ ਲਗਾਤਾਰ ਗੁਰਪੁਰਬਾਂ ਤੋਂ ਗਾਇਬ ਹੋਣਾ ਇਜਲਾਸ ਤੋਂ ਗਾਇਬ ਹੋਣਾ ਦੱਸਦਾ ਹੈ ਆਪਣੇ ਆਪ ਵਿੱਚ ਕਿ ਤੁਸੀਂ ਪੰਥ ਦੇ ਨਾਲ ਨਹੀਂ ਹੋ ਇਸ ਕਰਕੇ ਤੁਹਾਨੂੰ ਪੰਥ ਤੇ ਰਹਿਣ ਪੰਥ ਦੀ ਪਦਵੀ ਤੇ ਰਹਿਣ ਦਾ ਜਿਹੜਾ اخਲਾਕੀ ਹੱਕ ਵੀ ਨਹੀਂ ਹੈਗਾ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਕਮੇਟੀ ਨੂੰ ਵੀ ਕਹਿਣਾ ਚਾਹਾਂਗਾ ਕਿ ਤੁਸੀਂ ਸਖਤ ਫੈਸਲਾ ਲਓ ਤੁਸੀਂ ਕਿਉਂ ਨਹੀਂ ਫੈਸਲਾ ਲੈਂਦੇ ਤੁਸੀਂ 1986 ਦਾ ਜਹੇਦਾਰ ਗੁਰਚਰਨ ਸਿੰਘ ਟੋੜਾ ਦਾ ਉਹ ਸਖਤ ਫੈਸਲਾ ਯਾਦ ਕਰੋ ਜਦੋਂ ਉਹਨਾਂ ਨੇ ਸਖਤ ਫੈਸਲੇ ਲਏ ਸੀ ਤੁਹਾਡਾ ਫਰਜ਼ ਬਣਦਾ ਹੈ ਕਿ ਜਿਹੜਾ ਬੰਦਾ ਪੰਥ ਨੂੰ ਨੁਕਸਾਨ ਪਹੁੰਚਾ ਰਿਹਾ ਹੈ ਤੁਸੀਂ ਆਪਣੀ ਇਨਕੁਆਇਰੀ ਕਰਾ ਲਓ ਮੇਰੇ ਕਾਹਨ ਤੇ ਲਈ ਡੇਰਾ ਮੁਖੀ ਦੀ ਮਾਫੀ ਵਿੱਚ ਜਿਹੜਾ ਸਰਦਾਰ ਸੁਖਵੀਰ ਸਿੰਘ ਬਦਨਾਮ ਕੀਤਾ ਜਾ ਰਿਹਾ ਹੈ ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕੀਤਾ ਜਾ ਰਿਹਾ ਤੇ ਉਹਦੇ ਵਿੱਚ ਜਿੰਨੇ ਤੁਹਾਡੇ ਬਾਗੀ ਨੇ ਇਹ ਸਾਡੇ ਸਤਕਾਰਯੋਗ ਚੰਦੂ ਮਾਜਰਾ ਸਾਹਿਬ ਨੇ ਮੈਂ ਸਾਹਿਬ ਕਹਿਣਾ ਸਾਡੇ ਸਤਕਾਰਯੋਗ ਭੈਣ ਬੀਬਾ ਜਾਗੀਰ ਕੌਰ ਸਾਹਿਬਾ ਨੇ ਉਹਨਾਂ ਨੂੰ ਪੰਥ ਨੇ ਵੱਡੀਆਂ ਪਦਵੀਆਂ ਦਿੱਤੀਆਂ ਰੱਖੀਆਂ ਔਰ ਹੋਰ ਨੇ ਉਦੋਂ ਤਾਂ ਤੁਸੀਂ ਸਾਰੇ ਕੀ ਕਹਿੰਦੇ ਨੇ ਮਲਾਈ ਵਾਲੇ ਸਮੇਂ ਵਿੱਚ ਤਾਂ ਸੁਖਵੀਰ ਸਿੰਘ ਬਾਦਲ ਤੁਹਾਨੂੰ ਦੋਸ਼ੀ ਨਹੀਂ ਨਜ਼ਰ ਆਏ ਅੱਜ ਤੁਹਾਨੂੰ ਦੋਸ਼ੀ ਨਜ਼ਰ ਆ ਰਹੇ ਨੇ ਤੁਹਾਡਾ ਕਿਤੇ ਹੋਰ ਕਿਸੇ ਪਾਸੇ ਤਾਂ ਨਹੀਂ ਨਜ਼ਰੀਆ ਬਦਲਿਆ ਆਇਆ ਪਰ ਤੁਹਾਨੂੰ ਕਿਸੇ ਪੱਠੇ ਨਹੀਂ ਪਾਉਣੇ ਤੁਹਾਡਾ ਕੰਮ ਜੇ ਆਉਣਾ ਹੈ ਤਾਂ ਉਹ ਖਾਲਸਾ ਪੰਥੀ ਕੰਮ ਆਉਣਾ ਹੈ ਇਸ ਕਰਕੇ ਗੁਰੂਪੰਥ ਤੇ ਗੁਰੂ ਗ੍ਰੰਥ ਨਾਲ ਧੋਖਾ ਨਾ ਕਰੋ ਗਦਾਰੀ ਨਾ ਕਰੋ ਤੇ ਗੁਰੂਪੰਥ ਤੇ ਗੁਰੂਪੰਥ ਦੀ ਸਰਦਾਰੀ ਨੂੰ ਅੱਗੇ ਵਧਾਓ ਸਾਡੇ ਕੋਲ ਜੇ ਪੰਜਾਬ ਵਿੱਚ ਅਕਾਲੀ ਦਲ ਬਾਦਲ ਸ਼੍ਰੋਮਣੀ ਅਕਾਲੀ ਦਲ ਜੇ ਸਾਡੇ ਕੋਲ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਹੈ ਤਾਂ ਇਹ ਸਾਡੀ ਹੋਂਦ ਹਸਤੀ ਵਿਸ਼ਵ ਵਿੱਚ ਹੈਗੀ ਅਸੀਂ ਅਕਾਲ ਤਖਸਾਲ ਦੀ ਮਹਾਨਤਾ ਤੇ ਉਸ ਦੇ ਸਨਮਾਨ ਨੂੰ ਕਿਵੇਂ ਬਚਾ ਸਕਦੇ ਹਾਂ ਜੇ ਸਾਡੇ ਕੋਲ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਹੋਵੇ ਕੱਲ ਨੂੰ ਹੋਰਾਂ ਦਾ ਕਬਜ਼ੇ ਹੋ ਜਾਣਗੇ ਜਿਹੜਾ ਤੁਸੀਂ ਕਰਾਉਣਾ ਤੇ ਨਹੀਂ ਚਾਹੁੰਦੇ ਕਿਤੇ ਇਸ ਕਰਕੇ ਜ਼ਿਆਦਾ ਦੇਰ ਨਾ ਕਰੋ ਐਸਾ ਨਾ ਹੋਵੇ ਕਿ ਫਿਰ ਪਛਤਾਣਾ ਕਿਆ ਥੀ ਹੈ ਜਦ ਚੁੜੀਆਂ ਚੜੀਆਂ ਚੁੱਕ ਕੇ ਖੇਤ ਨੁਕਸਾਨ ਜੇ ਪੰਥ ਦਾ ਤੁਹਾਡੇ ਹੁੰਦਿਆਂ ਹੋ ਗਿਆ ਤਾਂ ਤੁਸੀਂ ਖੁਦ ਵੀ ਆਪਣੇ ਆਪ ਨੂੰ ਮਾਫ ਨਹੀਂ ਕਰ ਸਕੋਗੇ ਇਸ ਲਈ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਕੇਸਰੀ ਨਿਸ਼ਾਨ ਹੇਠਾਂ ਆਓ ਬਸੰਤੀ ਨਿਸ਼ਾਨ ਹੇਠਾਂ ਆਓ ਤੇ ਇਕੱਠੇ ਹੋ ਕੇ ਜਿਹੜਾ ਹੈਗਾ ਨਿਮਰਤਾ ਸਹਿਤ ਇਸ ਮਸਲੇ ਨੂੰ ਹੱਲ ਕਰੀਏ ਪੰਥ ਦੀ ਚੜ੍ਹ ਦੀ ਕਲਾ ਲਈ ਆਪਣਾ ਯਤਨ ਕਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ